ਦੋਸਤੋ, ਸਤਿ ਸ੍ਰੀ ਅਕਾਲ। ਅੱਜ ਅੱਡਾ ਕੋਟ ਫਤੂਹੀ, ਡਿਸਟ੍ਰਿਕਟ ਹੁਸ਼ਿਆਰਪੁਰ, ਬੜੀ ਗਰਮੀ ਸੀ। ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ ਤੇ ਮੀਂਹ ਲੱਗ ਪਿਆ। ਸਾਰੇ ਉਸ ਪਰਮੇਸ਼ਰ ਦਾ, ਵਾਹਿਗੁਰੂ ਦਾ ਸੰਗਤਾਂ ਸਭ ਧੰਨਵਾਦ ਕਰ ਰਹੀਆਂ ਜੀ। ਗਰਮੀ ਬਹੁਤ ਸੀ, ਕੱਲ੍ਹ ਤਾਂ ਖੜ੍ਹਿਆ ਨਹੀਂ ਜਾਂਦਾ, ਧੁੱਪ ਇੰਨੀ ਸੀ, ਹਵਾ ਵੀ ਘੱਟ ਚੱਲਦੀ ਸੀ, ਕਈ ਵਾਰ ਚੱਲ ਵੀ ਪੈਂਦੀ ਸੀ। ਹੁਣ ਸਵੇਰ ਦੀ ਬੂੰਦਾਬਾਂਦੀ ਆ, ਆਹ ਹਲਕੀ ਜਿਹੀ ਬਾਰਿਸ਼ ਲੱਗੀ ਉਹ ਆ, ਬੜੀ ਠੰਡੀ ਠੰਡੀ ਕੂਲ ਕੂਲ ਹਵਾ ਆ ਰਹੀ ਆ। ਸ਼ੁਕਰ ਹੈ ਵਾਹਿਗੁਰੂ ਦਾ। ਬੰਦਾ ਤਾਂ ਮਾੜੀ ਜਿਹੀ ਵੀ ਕੋਈ ਚੀਜ਼ ਦੇ ਕੇ ਜਤਾਰਦਾ ਕਿ ਮੈਂ ਤੈਨੂੰ ਆਹ ਚੀਜ਼ ਦਿੱਤੀ ਆ। ਵਾਹਿਗੁਰੂ ਆਪਣੀਆਂ ਦਾਤਾਂ ਇਨਸਾਨ ਨੂੰ ਕਿੰਨੀਆਂ ਬਖਸ਼ਦਾ, ਪਰ ਇਹ ਕਦੇ ਨਹੀਂ ਜਤਾਰਦਾ। ਉਸ ਅਕਾਲ ਪੁਰਖ ਦਾ, ਵਾਹਿਗੁਰੂ ਦਾ, ਗੁਰੂ ਮਹਾਰਾਜ ਦਾ ਲੱਖ ਲੱਖ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।